ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਅਠਾਈ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਅਠਾਈ ਸਤੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਭਾਰਤੀ ਹਵਾਈ ਸੈਨਾ ਦੇ ਮਿਗ ਇਕੱਤੀ ਲੜਾਕੂ ਜਹਾਜ਼ ਦਾ ਵਿਦਾਇਗੀ ਸਮਾਰੋਹ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਭਾਰਤੀ ਹਵਾਈ ਸੈਨਾ ਦੇ ਮਿਗ ਇਕੱਤੀ ਲੜਾਕੂ ਜਹਾਜ਼, ਇਹ ਜਿਹੜਾ ਮਿਗ ਇਕੱਤੀ ਲੜਾਕੂ ਜਹਾਜ਼ ਆ, ਇਸ ਨੂੰ ਉੱਨੀ ਸੌ ਤਰੇਹਠ ਵਿੱਚ ਇੰਡੀਅਨ ਏਅਰ ਫੋਰਸ ਵਿੱਚ ਸ਼ਾਮਿਲ ਕੀਤਾ ਗਿਆ ਸੀ ਤੇ ਬਾਹਠ ਸਾਲ ਇਹਨੇ ਸੇਵਾ ਕੀਤੀ ਹੈ ਇੰਡੀਅਨ ਏਅਰ ਫੋਰਸ ਦੇ ਵਿੱਚ, ਤੇ ਹੁਣ ਇਸ ਦਾ ਵਿਦਾਇਗੀ ਸਮਾਰੋਹ ਕੀਤਾ ਗਿਆ ਵਾ ਤੇ ਇਸ ਨੂੰ ਆਯੋਜਿਤ ਕੀਤਾ ਗਿਆ ਵਿਦਾਇਗੀ ਸਮਾਰੋਹ ਨੂੰ ਚੰਡੀਗੜ੍ਹ ਦੇ ਵਿੱਚ। Option B is the right answer. Very very important. MiG twenty one ਲੜਾਕੂ ਜਹਾਜ਼ ਉੱਨੀ ਸੌ ਤਰੇਹਠ ਵਿੱਚ ਸ਼ਾਮਿਲ ਹੋਇਆ ਸੀ ਇੰਡੀਅਨ ਏਅਰ ਫੋਰਸ ਵਿੱਚ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਦਾ ਵਿਦਾਇਗੀ ਸਮਾਰੋਹ ਚੰਡੀਗੜ੍ਹ ਦੇ ਵਿੱਚ ਆਯੋਜਿਤ ਕੀਤਾ ਗਿਆ ਤੇ ਇਸ ਮੌਕੇ ਸਾਡੇ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਹਵਾਈ ਸੈਨਾ ਦੇ ਸੀਨੀਅਰ ਅਧਿਕਾਰੀ ਵੀ ਮੌਜੂਦ ਸਨ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਸ ਰਾਜ ਦੀਆਂ ਪਝੱਤਰ ਲੱਖ ਔਰਤਾਂ ਨੂੰ ਦਸ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ ਹਨ? ਹਾਂਜੀ, ਰੀਸੈਂਟਲੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਿਹਾਰ ਰਾਜ ਦੀਆਂ ਪਝੱਤਰ ਲੱਖ ਔਰਤਾਂ ਨੂੰ ਦਸ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ। Option B is the right answer. ਛੱਬੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਵਿੱਚ ਸੱਤ ਪੁਆਇੰਟ ਪੰਜ ਮਿਲੀਅਨ ਔਰਤਾਂ ਦੇ ਖਾਤਿਆਂ ਵਿੱਚ ਹਰੇਕ ਲਈ ਦਸ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ ਤੇ ਮੁੱਖ ਮੰਤਰੀ ਮਹਿਲਾ ਰੁਜ਼ਗਾਰ ਯੋਜਨਾ ਦੇ ਤਹਿਤ ਇਹ ਰਾਸ਼ੀ ਵੰਡੀ ਗਈ। ਇਸ ਯੋਜਨਾ ਦਾ ਮੇਨ ਪਰਪਸ ਔਰਤਾਂ ਨੂੰ ਆਰਥਿਕ ਤੌਰ ਤੇ ਸਸ਼ਕਤ ਬਣਾਉਣਾ ਅਤੇ ਸਵੈ ਰੁਜ਼ਗਾਰ ਨੂੰ ਉਤਸ਼ਾਹਿਤ ਕਰਨਾ। ਸੋ ਇਹ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ। ਹੁਣ ਬਿਹਾਰ ਦੇ ਵਿੱਚ ਇਹ ਡਿਸਟ੍ਰੀਬਿਊਟ ਕੀਤੇ ਗਏ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬਿਹਾਰ। ਬਿਹਾਰ ਦੀ ਕੈਪੀਟਲ ਆ ਪਟਨਾ। ਇੱਥੋਂ ਦੇ ਚੀਫ ਮਿਨਿਸਟਰ ਨਿਤਿਸ਼ ਕੁਮਾਰ, ਗਵਰਨਰ ਆਰਿਫ ਮੁਹੰਮਦ ਖਾਨ। ਬਿਹਾਰ ਦੇ ਵਿੱਚ ਬਾਲਮੀਕੀ ਨੈਸ਼ਨਲ ਪਾਰਕ ਆ। ਬਿਹਾਰ ਦਾ ਸਥਾਪਨਾ ਦਿਵਸ ਬਾਈ ਮਾਰਚ ਨੂੰ ਮਨਾਇਆ ਜਾਂਦਾ, ਕਿਉਂਕਿ ਬਾਈ ਮਾਰਚ ਉੱਨੀ ਸੌ ਬਾਰਾਂ ਨੂੰ ਅੰਗਰੇਜ਼ਾਂ ਨੇ ਬੰਗਾਲ ਤੋਂ ਅਲੱਗ ਕਰਕੇ ਬਿਹਾਰ ਇੱਕ ਨਵਾਂ ਰਾਜ ਬਣਾਇਆ ਸੀ। ਜਸਟਿਸ ਪੀ ਵੀ ਬਜੰਤਰੀ ਨੇ ਪਟਨਾ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ। ਬਿਹਾਰ ਦੇ ਮੁੱਖ ਮੰਤਰੀ ਵੱਲੋਂ ਬੇਰੁਜ਼ਗਾਰੀ ਬੇਰੁਜ਼ਗਾਰ ਗ੍ਰੈਜੂਏਟਾਂ ਲਈ ਇੱਕ ਹਜ਼ਾਰ ਰੁਪਏ ਮਹੀਨਾਵਾਰ ਭੱਤਾ ਦੇਣ ਦਾ ਐਲਾਨ ਕੀਤਾ ਗਿਆ।
ਮਰੀਅਮ ਫਾਤਿਮਾ ਬਿਹਾਰ ਦੀ ਪਹਿਲੀ ਮਹਿਲਾ ਫਿਡੇ ਮਾਸਟਰ ਬਣੀ। ਖੇਤੀਬਾੜੀ ਨਿਰਯਾਤ ਨੂੰ ਹੁਲਾਰਾ ਦੇਣ ਲਈ ਅਪੈਡਾ ਨੇ ਬਿਹਾਰ ਵਿੱਚ ਪਹਿਲਾ ਦਫ਼ਤਰ ਖੋਲ੍ਹਿਆ। ਬਿਹਾਰ ਨੇ ਨਲੰਦਾ ਜ਼ਿਲ੍ਹੇ ਦੇ ਰਾਜਗੀਰ ਵਿਖੇ ਸ਼ਾਹੀ ਭੂਟਾਨ ਬੋਧੀ ਮੰਦਿਰ ਦਾ ਉਦਘਾਟਨ ਕੀਤਾ। ਬਿਹਾਰ ਮੰਤਰੀ ਮੰਡਲ ਨੇ ਔਰਤਾਂ ਦੀਆਂ ਨੌਕਰੀਆਂ ਲਈ ਮਹਿਲਾ ਰੋਜ਼ਗਾਰ ਯੋਜਨਾ ਨੂੰ ਮਨਜ਼ੂਰੀ ਦਿੱਤੀ। ਪੀਐਮ ਮੋਦੀ ਨੇ ਗਿਆ, ਬਿਹਾਰ ਵਿੱਚ ਆਂਦਾ ਮਿਸ਼ਰੀ ਆਂਦਾ ਸ਼ਿਮਰੀਆ ਗੰਗਾ ਪੁਲ ਦਾ ਉਦਘਾਟਨ ਕੀਤਾ। ਜੇ ਨਾਗੇਸ਼ਵਰ ਰਾਓ ਨੂੰ ਬਿਹਾਰ ਕ੍ਰਿਕਟ ਸੰਘ ਦਾ ਲੋਕਪਾਲ ਚੁਣਿਆ ਗਿਆ। ਨੈਕਸਟ ਹੈ, ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ ਹਾਲ ਹੀ ਵਿੱਚ F I P I C ਵਿਦੇਸ਼ ਮੰਤਰੀਆਂ ਦੀ ਮੀਟਿੰਗ ਕਿੱਥੇ ਕੀਤੀ? ਹਾਂਜੀ, ਵਿਦੇਸ਼ ਮੰਤਰੀ ਆ ਸਾਡੇ ਐਸ ਜੈਸ਼ੰਕਰ, ਇਹਨਾਂ ਨੇ Forum for India Pacific Islands Cooperations ਦੇ ਵਿਦੇਸ਼ ਮੰਤਰੀਆਂ ਦੀ ਮੀਟਿੰਗ ਕੀਤੀ ਆ ਤੇ ਇਹ ਮੀਟਿੰਗ ਆਯੋਜਿਤ ਕੀਤੀ ਗਈ ਨਿਊਯਾਰਕ ਦੇ ਵਿੱਚ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਨਿਊਯਾਰਕ। ਠੀਕ ਹੈ। ਨੈਕਸਟ ਹੈ, ਕਿਹੜਾ ਦੇਸ਼ ਹਾਲ ਹੀ ਵਿੱਚ ਦੋ ਹਜ਼ਾਰ ਤੀਹ ਤੱਕ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰੇਗਾ ਜੋ ਰੀਸਾਈਕਲ ਕੀਤੇ ਬਾਲਣ ਦੀ ਵਰਤੋਂ ਕਰੇਗਾ? ਹਾਂਜੀ, ਦੋ ਹਜ਼ਾਰ ਤੀਹ ਤੱਕ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰਨ ਜਾ ਰਿਹਾ ਰੂਸ, ਜਿਹੜਾ ਕਿ ਰੀਸਾਈਕਲ ਕੀਤੇ ਬਾਲਣ ਦੀ ਵਰਤੋਂ ਕਰੇਗਾ। Option A is the right answer. ਤੇ ਰਾਸ਼ਟਰਪਤੀ ਉੱਥੋਂ ਦੇ ਹੈਗੇ ਰੂਸ ਦੇ ਵਲਾਦੀਮੀਰ ਪੁਤਿਨ। ਇਹਨਾਂ ਨੇ ਐਲਾਨ ਕੀਤਾ ਕਿ ਦੋ ਹਜ਼ਾਰ ਤੀਹ ਤੱਕ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਰੂਸ ਲਾਂਚ ਕਰੇਗਾ ਜੋ ਰੀਸਾਈਕਲ ਕੀਤੇ ਈਂਧਨ ਦੀ ਵਰਤੋਂ ਕਰੇਗਾ। ਤੇ ਨਾਲ ਦੀ ਨਾਲ ਪੁਤਿਨ ਨੇ ਇਹ ਵੀ ਕਿਹਾ ਕਿ ਇਹ ਸਿਸਟਮ ਪਝੱਤਰ ਸੌਰੀ ਪਚਾਨਵੇਂ ਪਚਾਨਵੇਂ ਪਰਸੈਂਟ ਤੱਕ ਖਰਚੇ ਗਏ ਈਂਧਨ ਦੀ ਮੁੜ ਵਰਤੋਂ ਕਰੇਗਾ, ਜਿਸ ਨਾਲ ਰੇਡੀਓ ਐਕਟਿਵ ਰਹਿੰਦ ਖੂੰਹਦ ਅਤੇ ਯੂਰੇਨੀਅਮ ਦੀ ਮੰਗ ਘਟੇਗੀ। ਹੁਣ ਰੂਸ ਦੇ ਰੂਸ ਦੇ ਰਾਸ਼ਟਰਪਤੀ ਨੇ ਐਲਾਨ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ, ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਹੈ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਭਾਰਤੀ ਹਥਿਆਰਬੰਦ ਸੈਨਾਵਾਂ ਦਾ ਇੱਕ ਦਲ ਬਹੁਪੱਖੀ ਅਭਿਆਸ ਜਾਪੜ ਲਈ ਰੂਸ ਰਵਾਨਾ ਹੋਇਆ। ਰੂਸ ਨੇ ਵਾਧਾ ਕਰਨ ਵਾਲੇ ਅਜ਼ਮਾਇਸ਼ ਨਤੀਜਿਆਂ ਤੋਂ ਬਾਅਦ ਕੋਲਨ ਕੈਂਸਰ ਟੀਕਾ ਪੇਸ਼ ਕੀਤਾ। ਰੂਸ ਨੇ ਭਾਰਤੀ ਕਾਮਿਆਂ ਲਈ ਦਸ ਲੱਖ ਨੌਕਰੀਆਂ ਦੇ ਮੌਕੇ ਖੋਲ੍ਹੇ। ਰੂਸ ਵਿੱਚ ਛੇ ਸੌ ਸਾਲਾਂ ਬਾਅਦ ਕ੍ਰੈਸ਼ਨੀਨੀਕੋਵ ਜਵਾਲਾਮੁਖੀ ਫਟਿਆ। ਰੂਸ ਨੇ ਆਪਣਾ ਸਭ ਤੋਂ ਵੱਡਾ ਜਲ ਸੈਨਾ ਅਭਿਆਸ ਜੁਲਾਈ ਸਟਾਰਮ ਕੀਤਾ। ਰੂਸ ਦਾ ਨੇਵੀ ਦਿਵਸ ਸਤਾਈ ਜੁਲਾਈ ਨੂੰ ਮਨਾਇਆ ਗਿਆ। ਰੂਸ ਅਫਗਾਨ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਮਾਨਤਾ ਦੇਣ ਵਾਲਾ ਪਹਿਲਾ ਦੇਸ਼ ਬਣਿਆ। ਰੂਸ ਈਰਾਨ ਵਿੱਚ ਅੱਠ ਪਰਮਾਣੂ ਪਲਾਂਟ ਬਣਾਏਗਾ। ਨੈਕਸਟ ਹੈ, ਭਾਰਤ ਨੇ ਹਾਲ ਹੀ ਵਿੱਚ ਸੰਯੁਕਤ ਰਾਸ਼ਟਰ ਦੇ A I Centre of Excellence ਵਜੋਂ ਕਿਸ ਨੂੰ ਨਾਮਜ਼ਦ ਕੀਤਾ? ਹਾਂਜੀ, ਭਾਰਤ ਨੇ ਸੰਯੁਕਤ ਰਾਸ਼ਟਰ ਦੇ A I Centre of Excellence ਵਜੋਂ ਸਨਮਾਨਿਤ ਕੀਤਾ ਆਈ I T Madras ਨੂੰ। Option C is the right answer. Bharat ਨੇ Indian Institute of Technology Madras ਨੂੰ A I ਲਈ ਸੰਯੁਕਤ ਰਾਸ਼ਟਰ ਸੈਂਟਰ ਆਫ ਐਕਸੀਲੈਂਸ ਨਾਲ ਸਮਝਾ ਸਨਮਾਨਿਤ ਕੀਤਾ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਖੇਤਰ ਵਿੱਚ ਆਪਣੀ ਵਿਸ਼ਵ ਵਿਆਪੀ ਭੂਮਿਕਾ ਨੂੰ ਮਜ਼ਬੂਤ ਕੀਤਾ ਵਾ ਆਈ I T Madras ਨੇ ਤੇ ਇਹ ਐਲਾਨ ਨਿਊਯਾਰਕ ਵਿੱਚ ਇਲੈਕਟ੍ਰੋਨਿਕਸ ਐਂਡ ਸੂਚਨਾ ਟੈਕਨੋਲੋਜੀ ਮੰਤਰਾਲੇ ਦੁਆਰਾ ਕੀਤਾ ਗਿਆ। ਇੱਕ ਉੱਚ ਪੱਧਰੀ ਸੰਯੁਕਤ ਰਾਸ਼ਟਰ ਸਮਾਗਮ ਦੌਰਾਨ ਕੀਤਾ ਗਿਆ। ਹੁਣ ਆਈਆਈਟੀ ਦੀ ਗੱਲ ਹੈ ਤਾਂ ਸਾਈ ਅਤੇ ਆਈਆਈਟੀ ਦਿੱਲੀ ਨੇ ਖੇਡ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਸਮਝੌਤਾ ਕੀਤਾ। ਆਈਆਈਟੀ ਜੋਧਪੁਰ ਨੇ ਭਾਰਤੀ ਭਾਸ਼ਾਵਾਂ ਅਤੇ ਵਿਰਾਸਤ ਲਈ ਏਆਈ ਟੂਲ ਵਿਕਸਿਤ ਕੀਤੇ। ਆਈਆਈਟੀ ਮਦਰਾਸ ਐਨਆਈਆਰਐਫ ਰੈਂਕਿੰਗ ਦੋ ਹਜ਼ਾਰ ਪੱਚੀ ਵਿੱਚ ਟੌਪ ਤੇ ਰਿਹਾ। ਆਈਆਈਟੀ ਪਲੱਕੜ ਨੇ ਭਾਰਤ ਦੀ ਪਹਿਲੀ ਏਆਈ ਸੰਚਾਲਿਤ ਸਿਖਲਾਈ ਐਪ ਟੂਟੋਸ ਲਾਂਚ ਕੀਤੀ। ਆਈਆਈਟੀ ਮਦਰਾਸ ਦੇ ਕੈਂਪਸ ਵਿੱਚ ਇੰਡੀਅਨ ਆਰਮੀ ਰਿਸਰਚ ਸੈੱਲ ਅਗਨੀਸ਼ੋਧ ਦੀ ਸਥਾਪਨਾ ਕੀਤੀ ਗਈ। ਆਈਆਈਟੀ ਮਦਰਾਸ ਨੇ ਖੇਤੀਬਾੜੀ ਰਹਿੰਦ ਖੂੰਹਦ ਆਧਾਰਿਤ ਪੈਕਿੰਗ ਸਮੱਗਰੀ ਵਿਕਸਿਤ ਕੀਤੀ। ਆਈਆਈਟੀ ਗੁਹਾਟੀ ਦੀ ਟੀਮ ਨੇ ਬਾਂਸ ਨੂੰ ਆਟੋਮੋਬਾਈਲ ਲਈ ਢਾਲਿਆ। ਯੂਟੀ ਮਦਰਾਸ ਨੇ ਭਾਰਤ ਦੀ ਸਭ ਤੋਂ ਹਲਕੀ ਵੀਲਚੇਅਰ ਵਾਈ ਡੀ ਵਨ ਲਾਂਚ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਦਾ ਪਹਿਲਾ ਤੀਰਥ ਯਾਤਰੀਆਂ ਲਈ ਏਆਈ ਆਧਾਰਿਤ ਕਮਾਂਡ ਸੈਂਟਰ ਕਿੱਥੇ ਸਥਾਪਿਤ ਕੀਤਾ ਗਿਆ? ਹਾਂਜੀ, ਭਾਰਤ ਦਾ ਪਹਿਲਾ ਤੀਰਥ ਯਾਤਰੀਆਂ ਲਈ ਏਆਈ ਆਧਾਰਿਤ ਕਮਾਂਡ ਸੈਂਟਰ ਸਥਾਪਿਤ ਕੀਤਾ ਗਿਆ ਤੇ ਸਥਾਪਿਤ ਕੀਤਾ ਗਿਆ ਤਿਰੂਮਾਲਾ ਦੇ ਵਿੱਚ। Option B is the right answer, Tirumala. ਇਹ ਇੱਕ ਇਤਿਹਾਸਿਕ ਕਦਮ ਆ, ਇੱਕ ਨਵਾਂ ਰਿਕਾਰਡ ਆ। ਤਿਰੂਮਾਲਾ ਤਿਰੂਪਤੀ ਦੇਵਸਥਾਨਮ ਨੇ ਭਾਰਤ ਦਾ ਪਹਿਲਾ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਏਕੀਕ੍ਰਿਤ ਕਮਾਂਡ ਤੇ ਕੰਟਰੋਲ ਸੈਂਟਰ ਲਾਂਚ ਕੀਤਾ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਕੀਤਾ ਗਿਆ ਤੇ ਇਸ ਦਾ ਉਦਘਾਟਨ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਨੇ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ U N E P Young Champion of the Earth Award ਦੋ ਹਜ਼ਾਰ ਪੱਚੀ ਕਿਸ ਨੂੰ ਮਿਲਿਆ? United Nation Environment Programme Champions of the Earth Award ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ ਵਾ ਜਿਨਾਲੀ ਮੋਦੀ ਨੂੰ। Option C is the right answer. Coffee important ਆ ਤੁਹਾਡੇ ਲਈ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਹਮਾ ਕੁਰੇਸ਼ੀ ਨੂੰ ਬੁਸਾਨ ਇੰਟਰਨੈਸ਼ਨਲ ਫਿਲਮ ਫੈਸਟੀਵਲ ਵਿਖੇ Asia Face of the Year Award ਨਾਲ ਸਨਮਾਨਿਤ ਕੀਤਾ ਗਿਆ। ਬਾਬਾ ਕਲਿਆਣੀ ਨੂੰ American Society of Mechanical Engineers ਦੁਆਰਾ ਹੌਲੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਡਾਕਟਰ ਮਨਮੋਹਨ ਸਿੰਘ ਨੂੰ ਮਰਨ ਉਪਰੰਤ ਪੀ ਵੀ ਨਰਸਿਮਹਾ ਰਾਓ ਯਾਦਗਾਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। Very very important. Yunus Ahmad ਨੂੰ ਕੈਮਲ ਇੰਟਰਨੈਸ਼ਨਲ ਅਵਾਰਡ ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ। ਅਨੁਪੂਰਨਾ ਰਾਏ ਨੇ ਸੌਂਗਸ ਆਫ ਫੋਰਗੋਟਨ ਟਰੀਜ਼ ਲਈ ਓਰੀਜ਼ੋਂਟੀ ਬੈਸਟ ਡਾਇਰੈਕਟਰ ਦਾ ਪੁਰਸਕਾਰ ਜਿੱਤਿਆ। ਆਨੰਦ ਵੀ ਪਾਟਿਲ ਨੂੰ ਬੰਗਲੌਰ ਵਿੱਚ ਵਕਾਰੀ ਪ੍ਰੋਫੈਸਰ ਬੀ ਕੇ ਗੋਕਕ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪਿਰਾਮਲ ਫਾਈਨੈਂਸ ਦੇ ਚੇਅਰਮੈਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਪਿਰਾਮਲ ਫਾਈਨੈਂਸ ਦੇ ਚੇਅਰਮੈਨ ਵਜੋਂ ਨਿਯੁਕਤ ਕੀਤਾ ਗਿਆ ਵਾ ਆਨੰਦ ਪਿਰਾਮਲ ਨੂੰ। Option B is the right answer, Anand Piramal.
ਠੀਕ ਹੈ, ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਡਾਕਟਰ ਗੀਤਾ ਵਾਣੀ ਰਾਇਸਮ ਨੇ N I S C P R ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। ਹੀਰੋ ਮੋਟੋਕੋਰਪ ਨੇ ਹਰਸ਼ਵਰਧਨ ਚੀਤਲੇ ਨੂੰ ਸੀ ਈ ਓ ਚੁਣਿਆ। ਭੁਪਿੰਦਰ ਗੁਪਤਾ ਨੂੰ ਐਨ ਐਚ ਪੀ ਸੀ ਦਾ ਸੀ ਐਮ ਡੀ ਚੁਣਿਆ ਗਿਆ। ਲੈਫਟੀਨੈਂਟ ਪਾਰੁਲ ਟੜਵਾਲ ਨੇ ਭਾਰਤੀ ਫੌਜ ਦੇ ਆਰਡੀਨੈਂਸ ਕੋਰ ਵਿੱਚ ਕਮਿਸ਼ਨ ਪ੍ਰਾਪਤ ਕੀਤਾ। ਪਿਊਸ਼ ਗੋਇਲ ਨੇ ਖਾਣ ਮੰਤਰਾਲੇ ਦੇ ਸਕੱਤਰ ਵਜੋਂ ਅਹੁਦਾ ਸੰਭਾਲਿਆ। ਦੀਪਕ ਮਿੱਤਲ ਨੂੰ ਯੂ ਏ ਈ ਵਿੱਚ ਭਾਰਤ ਦਾ ਅਗਲਾ ਰਾਜਦੂਤ ਚੁਣਿਆ ਗਿਆ। ਟੀ ਸੀ ਏ ਕਲਿਆਣੀ ਨੂੰ ਕੰਟਰੋਲਰ ਜਨਰਲ ਆਫ ਅਕਾਊਂਟਸ ਦਾ ਅਹੁਦਾ ਮਿਲਿਆ। ਸੰਜੀਵ ਕੁਰਾਟੀਆ ਨੂੰ ਆਈ ਏ ਐਫ ਰੱਖ ਰਖਾਵ ਮੁਖੀ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਬੀ ਬੀ ਐਲ ਵਿੱਚ ਸ਼ਾਮਿਲ ਹੋਣ ਵਾਲਾ ਪਹਿਲਾ ਭਾਰਤੀ ਕੌਣ ਬਣਿਆ? ਬੀ ਬੀ ਐਲ ਵਿੱਚ ਸ਼ਾਮਿਲ ਹੋਣ ਵਾਲੇ ਪਹਿਲੇ ਭਾਰਤੀ ਬਣੇ ਆ ਰਵੀਚੰਦਰਨ ਅਸ਼ਵਿਨ। Option C is the right answer. Next ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਕਲਾਈਮਾਮਨੀ ਪੁਰਸਕਾਰਾਂ ਦਾ ਐਲਾਨ ਕੀਤਾ? ਕਲਾਈਮਾਮਨੀ ਪੁਰਸਕਾਰ ਇਹ ਤਮਿਲਨਾਡੂ ਦਾ ਸਭ ਤੋਂ ਉੱਚਾ ਨਾਗਰਿਕ ਸਨਮਾਨ ਆ ਅਤੇ ਕਲਾ ਅਤੇ ਸੱਭਿਆਚਾਰਕ ਡਾਇਰੈਕਟੋਰੇਟ ਦੇ ਅਧੀਨ ਇਆਲ ਈਸਾਈ ਨਾਟਕ ਮੁੰਦਰਮ ਦੁਆਰਾ ਦਿੱਤਾ ਜਾਂਦਾ ਤੇ ਤਮਿਲਨਾਡੂ ਸਰਕਾਰ ਨੇ ਐਲਾਨ ਕੀਤਾ ਕਲਾਈਮਾਮਨੀ ਪੁਰਸਕਾਰ ਦੋ ਹਜ਼ਾਰ ਪੱਚੀ ਦਾ। ਠੀਕ ਹੈ, ਤੇ ਇਹ ਜਿਹੜੇ ਤਮਿਲਨਾਡੂ ਸਰਕਾਰ ਨੇ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਦੇ ਸਾਲਾਂ ਲਈ ਭਾਰਤੀ R S R M S ਸੁ ਸੁਬਲਕਸ਼ਮੀ ਅਤੇ ਕਲੀ ਕਲਾਈ ਮਾਮਨੀ ਪੁਰਸਕਾਰਾਂ ਦੇ ਜੇਤੂਆਂ ਦਾ ਐਲਾਨ ਕੀਤਾ ਵਾ। ਠੀਕ ਹੈ, ਐਲਾਨ ਐਲਾਨ ਕੀਤਾ ਕਦੋਂ? ਦੋ ਹਜ਼ਾਰ ਪੱਚੀ 'ਚ। ਤੇ ਕਦੋਂ ਦੇ ਆ ਇਹ? ਇੱਕੀ, ਬਾਈ, ਤੇਈ ਦੇ। ਹੁਣ ਤਮਿਲਨਾਡੂ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਆ ਚੇਨਈ। ਇੱਥੋਂ ਦੇ chief minister M K Stalin, governor ਆ ਆਰ ਐਨ ਰਵੀ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ, ਸੱਤੇਮੰਗਲਮ ਟਾਈਗਰ ਰਿਜ਼ਰਵ, ਚੈਂਬਰਮਬਕਮ ਝੀਲ ਆ, ਕਾਲੀਬੈਲੀ ਝੀਲ ਆ, ਪੁਲਿਕਟ ਝੀਲ ਆ, ਕੋਲਾਬਈ ਝੀਲ ਆ, ਸੂਲਾਵਰਮ ਝੀਲ ਆ, ਵੀਰਨਮ ਝੀਲ ਆ, ਕੁਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ, ਉਲਟੀ ਝੀਲ ਆ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਹੈ ਤਮਿਲਨਾਡੂ। ਲੌਂਗ ਦਾ ਸਭ ਤੋਂ ਵੱਡਾ ਉਤਪਾਦਨ ਤਮਿਲਨਾਡੂ ਵਿੱਚ ਹੁੰਦਾ। ਤਮਿਲਨਾਡੂ ਸਵੈ ਸਹਾਇਤਾ ਸਮੂਹ ਦੇ ਮੈਂਬਰਾਂ ਨੂੰ ਪਛਾਣ ਪੱਤਰ ਜਾਰੀ ਕਰਨ ਵਾਲਾ ਪਹਿਲਾ ਰਾਜ ਬਣਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਅੰਬੂ ਕਰੰਗਲ ਯੋਜਨਾ ਸ਼ੁਰੂ ਕੀਤੀ। ਫੈਕਟਰੀ ਅਤੇ ਨਿਰਮਾਣ ਰੁਜ਼ਗਾਰ ਵਿੱਚ ਤਮਿਲਨਾਡੂ ਟੌਪ ਤੇ ਰਿਹਾ। ਤਮਿਲਨਾਡੂ ਸਰਕਾਰ ਨੇ ਹਸਪਤਾਲਾਂ ਦੇ ਵਾਰਡਾਂ ਅਤੇ ਓ ਪੀ ਡੀ ਕੇਅਰ ਦੀ ਸਫਾਈ ਲਈ ਅਪਰਾਧੀਆਂ ਨੂੰ ਸਜ਼ਾ ਦਿੱਤੀ। ਤਮਿਲਨਾਡੂ H A W K system ਲਾਗੂ ਕਰਨ ਵਾਲਾ ਤੀਜਾ ਰਾਜ ਬਣਿਆ। ਤਮਿਲਨਾਡੂ ਵਿੱਚ ਯੁਮ ਥਯੁਮਨਮਰ ਥਿੱਤਮ ਸਕੀਮ ਲਾਂਚ ਕੀਤੀ ਗਈ। ਨੈਕਸਟ ਹੈ, ਹਾਲ ਹੀ ਵਿੱਚ ਵਰਲਡ ਇਨਵਾਇਰਨਮੈਂਟ ਹੈਲਥ ਦਿਵਸ ਜਾਂ ਹੈਲਥ ਡੇ ਕਦੋਂ ਮਨਾਇਆ ਗਿਆ? ਵਰਲਡ ਇਨਵਾਇਰਨਮੈਂਟ ਹੈਲਥ ਡੇ ਇਹ ਹਰੇਕ ਸਾਲ ਛੱਬੀ ਸਤੰਬਰ ਨੂੰ ਮਨਾਇਆ ਜਾਂਦਾ। Option B is the right answer.
ਇਹ ਦਿਨ ਸਾਨੂੰ ਮਨੁੱਖੀ ਸਿਹਤ ਅਤੇ ਵਾਤਾਵਰਨ ਵਿਚਕਾਰ ਡੂੰਘੇ ਸੰਬੰਧ ਦੀ ਯਾਦ ਦਿਵਾਉਂਦਾ ਅਤੇ ਇਸੇ ਲਈ ਇਸ ਦਾ ਜਿਹੜਾ ਮੇਨ ਪਰਪਸ ਆ, ਉਹ ਹੈਗਾ ਆਉਣ ਵਾਲੀਆਂ ਪੀੜ੍ਹੀਆਂ ਲਈ ਟਿਕਾਊ ਜੀਵਨ ਸ਼ੈਲੀ ਨੂੰ ਉਤਸ਼ਾਹਿਤ ਕਰਨਾ। ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਦੋ ਸਤੰਬਰ ਨੂੰ ਵਿਸ਼ਵ ਨਾਰੀਅਲ ਦਿਵਸ ਮਨਾਇਆ ਗਿਆ, ਤਿੰਨ ਸਤੰਬਰ ਨੂੰ ਸਕਾਈ ਸਕ੍ਰੈਪਰ ਦਿਵਸ ਮਨਾਇਆ ਗਿਆ, ਸੱਤ ਸਤੰਬਰ ਨੂੰ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਮਨਾਇਆ ਗਿਆ, ਅੱਠ ਸਤੰਬਰ ਨੂੰ ਵਿਸ਼ਵ ਸਾਖਰਤਾ ਦਿਵਸ ਮਨਾਇਆ ਗਿਆ, ਵਿਸ਼ਵ ਫਿਜ਼ੀਓਥੈਰੇਪੀ ਦਿਵਸ ਵੀ ਅੱਠ ਸਤੰਬਰ ਨੂੰ ਮਨਾਇਆ ਗਿਆ। ਨੌ ਸਤੰਬਰ ਨੂੰ ਸਿੱਖਿਆ ਨੂੰ ਹਮਲੇ ਤੋਂ ਬਚਾਉਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਦਸ ਸਤੰਬਰ ਨੂੰ ਵਿਸ਼ਵ ਖੁਦਕੁਸ਼ੀ ਰੋਕਥਾਮ ਦਿਵਸ ਮਨਾਇਆ ਗਿਆ। ਗਿਆਰਾਂ ਸਤੰਬਰ ਨੂੰ ਰਾਸ਼ਟਰੀ ਜੰਗਲਾਤ ਸ਼ਹੀਦ ਦਿਵਸ ਮਨਾਇਆ ਗਿਆ। ਚੌਦਾਂ ਸਤੰਬਰ ਨੂੰ ਹਿੰਦੀ ਦਿਵਸ ਮਨਾਇਆ ਗਿਆ। ਪੰਦਰਾਂ ਸਤੰਬਰ ਨੂੰ ਇੰਜੀਨੀਅਰ ਦਿਵਸ, ਅੰਤਰਰਾਸ਼ਟਰੀ ਲੋਕਤੰਤਰ ਦਿਵਸ ਮਨਾਇਆ ਗਿਆ। ਸੋਲਾਂ ਸਤੰਬਰ ਨੂੰ ਓਜ਼ੋਨ ਪਰਤ ਦੀ ਸੰਭਾਲ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਸਤਾਰਾਂ ਸਤੰਬਰ ਨੂੰ ਵਿਸ਼ਵ ਮਰੀਜ਼ ਸੁਰੱਖਿਆ ਦਿਵਸ ਮਨਾਇਆ ਗਿਆ। ਅਠਾਰਾਂ ਸਤੰਬਰ ਨੂੰ ਵਿਸ਼ਵ ਬਾਂਸ ਦਿਵਸ ਮਨਾਇਆ ਗਿਆ। ਵੀਹ ਸਤੰਬਰ ਨੂੰ ਅੰਤਰਰਾਸ਼ਟਰੀ ਲਾਲ ਪਾਂਡਾ ਦਿਵਸ ਮਨਾਇਆ ਗਿਆ। ਇੱਕੀ ਸਤੰਬਰ ਨੂੰ ਅੰਤਰਰਾਸ਼ਟਰੀ ਸ਼ਾਂਤੀ ਦਿਵਸ ਮਨਾਇਆ ਗਿਆ। ਬਾਈ ਸਤੰਬਰ ਨੂੰ ਵਿਸ਼ਵ ਗੈਂਡਾ ਦਿਵਸ ਮਨਾਇਆ ਗਿਆ। ਤੇਈ ਸਤੰਬਰ ਨੂੰ ਸੈਨਤ ਭਾਸ਼ਾਵਾਂ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਪੱਚੀ ਸਤੰਬਰ ਨੂੰ ਅੰਤੋਦਿਆ ਦਿਵਸ, ਯਾਨੀ ਕਿ ਅੰਤੋਦਿਆ ਦਿਵਸ ਮਨਾਇਆ ਗਿਆ ਅਤੇ ਨਾਲ ਦੀ ਨਾਲ ਫਾਰਮਾਸਿਸਟ ਦਿਵਸ ਵੀ ਮਨਾਇਆ ਗਿਆ ਪੱਚੀ ਸਤੰਬਰ ਨੂੰ। ਨੈਕਸਟ ਹੈ, ਹਾਲ ਹੀ ਵਿੱਚ ਏ ਐਸ ਸੀ ਆਈ ਯਾਨੀ ਕਿ Advertising Standards Council of India ਦੇ ਪ੍ਰਧਾਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਏ ਐਸ ਸੀ ਆਈ ਦੇ ਪ੍ਰਧਾਨ ਬਣੇ ਆ ਸੁਧਾਂਸ਼ੂ Vats। Option C is the right answer. Advertising Standards Council of India, full form ਤੁਸੀਂ ਯਾਦ ਰੱਖਣਾ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਗੌਰੰਗ ਲਾਲ ਦਾਸ ਦੱਖਣੀ ਕੋਰੀਆ ਵਿੱਚ ਭਾਰਤ ਦੇ ਰਾਜਦੂਤ ਚੁਣੇ ਗਏ। ਡਾਕਟਰ ਸੀਮਾ ਸਾਮੀ ਬਾਹੌਸ਼ ਨੂੰ ਦੂਜੀ ਵਾਰ you U N woman ਦੀ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਵਿਸ਼ਾਖਾ ਮੁਲਿਆ ਅਦਿੱਤਿਆ ਬਿਰਲਾ ਕੈਪੀਟਲ ਦੀ ਐਮਡੀ ਅਤੇ ਸੀਈਓ ਬਣੀ। ਪ੍ਰਦੀਪ ਕੁਮਾਰ ਪ੍ਰਜਾਪਤੀ ਨੇ ਏ ਆਈ ਆਈ ਏ ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। ਐਫ ਐਸ ਆਈ ਬੀ ਨੇ ਐਸ ਬੀ ਆਈ ਦੇ ਐਮਡੀ ਵਜੋਂ ਰਵੀ ਚੰਦਰਨ ਦੀ ਸਿਫਾਰਿਸ਼ ਕੀਤੀ। ਅਭਿਸ਼ੇਕ ਨੂੰ ਨਾਈਜੀਰੀਆ ਵਿੱਚ ਭਾਰਤ ਦਾ ਅਗਲਾ ਹਾਈ ਕਮਿਸ਼ਨਰ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਹੜਾ ਦੇਸ਼ ਕਤਰ ਯੂਪੀਆਈ ਭੁਗਤਾਨ ਸਵੀਕਾਰ ਕਰਨ ਵਾਲਾ ਅੱਠਵਾਂ ਦੇਸ਼ ਬਣਿਆ? ਕਤਰ ਯੂਪੀਆਈ ਭੁਗਤਾਨ ਸਵੀਕਾਰਨ ਸਵੀਕਾਰ ਕਰਨ ਵਾਲਾ ਕਿਹੜਾ ਦੇਸ਼ ਕਤਰ ਯੂਪੀਆਈ ਭੁਗਤਾਨ ਸਵੀਕਾਰ ਕਰਨ ਵਾਲਾ ਅੱਠਵਾਂ ਦੇਸ਼ ਬਣਿਆ? ਵੈਸੇ ਇੱਥੇ ਨਾ ਬਾਈ ਮਿਸਟੇਕ ਆ, ਇੱਥੇ ਸੀਗਾ ਕਿਹੜਾ ਦੇਸ਼ ਯੂਪੀਆਈ ਭੁਗਤਾਨ ਸਵੀਕਾਰ ਕਰਨ ਵਾਲਾ ਅੱਠਵਾਂ ਦੇਸ਼ ਬਣਿਆ, ਤਾਂ ਉਹ ਕਤਰ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਕਤਰ ਯੂਪੀਆਈ ਭੁਗਤਾਨ ਸਵੀਕਾਰ ਕਰਨ ਵਾਲਾ ਅੱਠਵਾਂ ਦੇਸ਼ ਬਣਿਆ। ਇਹ ਹਮਦ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕਤਰ ਡਿਊਟੀ ਫ੍ਰੀ ਸੇਵਾ ਨਾਲ ਸ਼ੁਰੂ ਕੀਤਾ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.